ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਕੰਮ ਲੱਭ ਲੈ ਕੋਈ ਕੰਮ, ਤੇਰੀ ਵੀਡੀਓ ਨੂੰ ਕੋਈ ਨਹੀਂ ਦੇਖਦਾ। ਬੂਥੀ ਦੇਖ ਪਹਿਲਾਂ ਤੂੰ ਆਪਦੀ। ਇਹ ਨਾਲੇ ਗਰੀਬਾਂ ਨੂੰ ਕੋਈ ਨਹੀਂ ਉਹ ਕਰਦਾ ਲਾਈਕ ਲੂਕ। ਹਾਂ।
ਉਹ ਜੱਸੀ, ਕਿਵੇਂ ਆ?
ਵਧੀਆ, ਵਧੀਆ, ਵਧੀਆ। ਹੋਰ?
ਅੱਛਾ, ਉਹ ਅੱਜ ਨਿੰਮਾ ਕਿਵੇਂ ਚੁੱਪ ਜੇ ਕਰਿਆ ਬੈਠਾ ਉੱਤੇ?
ਉਹ ਪਤਾ ਨਹੀਂ ਕਿਉਂ ਪੋਲਾ ਜਿਹਾ ਹੋਇਆ ਬੈਠਾ ਹਨਾ।
ਪਤਾ ਨਹੀਂ ਯਾਰ।
ਖਾ ਕੇ ਆਇਆ ਹੋਊ ਘਰੋਂ।
ਕਿਉਂ, ਉਹ ਕਹਿੰਦਾ ਇਹ ਵੀਡੀਓ ਬੂਡੀਓ ਹੀ ਬਾਹਲੀਆਂ ਬਣਾਉਂਦਾ ਗਾ।
ਵੀਡੀਓ ਬੂਡੀਓ ਪਾਉਂਦਾ, ਤਾਂ ਕਰਕੇ ਗਾਲਾਂ ਗੂਲਾਂ ਪੈਂਦੀਆਂ ਇਹਦੇ ਘਰੋਂ।
ਅੱਛਾ ਜੀ।
ਹਾਂ, ਕੰਮ ਧੰਦਾ ਕਰਦਾ ਨਹੀਂ।
ਇਹਦੇ ਕਰਕੇ ਚੁੱਪ ਜੇ ਕਰਿਆ ਬੈਠਾ ਹੈਗਾ।
ਇਹਦੇ ਕਰਕੇ ਇਹ ਚੁੱਪ
ਅੱਛਾ, ਪੁੱਛੀਏ ਫਿਰ ਇਹਨੂੰ ਵੀ ਕਿਵੇਂ ਬੈਠਾ ਚੁੱਪ ਜੇ ਕਰਿਆ।
ਪੁੱਛਦੇ ਆ, ਆ ਜਾ।
ਉਹ ਹਾਂ ਵੀ ਨਿੰਮੇ।
ਕਿਵੇਂ ਚੁੱਪ ਜੇ ਕਰਿਆ ਬੈਠਾ?
ਉਹ ਬੈਠੇ ਬਾਈ, ਵਧੀਆ।
ਸਭ ਘਰ ਪਰਿਵਾਰ?
ਉਹ ਸਭ ਘਰ ਪਰਿਵਾਰ ਠੀਕ ਆ। ਹੋਰ ਕੀ ਬਣਦਾ ਫਿਰ ਅੱਜ ਕੱਲ੍ਹ ਕੰਮ ਧੰਦੇ ਦਾ?
ਕੁਛ ਨਹੀਂ ਬਣਦਾ ਬਾਈ, ਧੱਕੇ ਖਾਈਦੇ ਨੇ।
ਕਿਉਂ?
ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ
ਨੌਕਰੀ ਨਹੀਂ ਮਿਲੀ ਤੈਨੂੰ ਕੋਈ?
ਗਰੀਬ ਦੀ ਕੋਈ ਜ਼ਿੰਦਗੀ ਨਹੀਂ।
ਬਿਲਕੁਲ ਹੈ ਨਹੀਂ ਬਾਈ।
ਗਰੀਬ ਨੂੰ ਕੋਈ ਨਹੀਂ ਮਾਂ ਬਾਪ ਜ਼ੋਰ ਮਾਰ ਕੇ ਜਵਾਕ ਨੂੰ 12 ਪੜ੍ਹਾ ਲੈਂਦੇ।
ਕੋਈ ਨਹੀਂ ਪੁੱਛਦਾ। ਪੜ੍ਹਾਉਂਦੇ ਆ ਜੀ।
ਹੋ ਸਕੇ ਏਦੂੰ ਗਾਹਾਂ ਵੀ ਲਾ ਆਂਦਾ।
ਲਾ ਆਂਦਾ।
ਪਰ ਜਿਹੜੀ 12 ਬਾਅਦ ਤੋਂ ਮੁਸ਼ਕਲ ਆਉਂਦੀ ਆ, ਉਹਦੇ ਜਾ ਕੇ ਬੰਦੇ ਨੂੰ ਪਤਾ ਲੱਗਦਾ।
ਸਹੀ।
ਠੀਕ ਹੈ ਨਾ?
ਸਹੀ ਗੱਲ।
ਮੈਂ ਇੰਨੇ ਦੇਖ ਲਏ, ਇੰਨੇ ਕੰਮਕਾਰ ਦੇਖ ਲਏ, ਮੇਰਾ ਹਜੇ ਤੱਕ ਕੋਈ ਸੈੱਟ ਨਹੀਂ ਆਇਆ।
ਠੀਕ ਆ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਕਿਹਾ ਫੌਜ ਦਾ ਕੀ ਬਣਿਆ ਤੇਰਾ, ਤੂੰ ਫੌਜ ਚ ਵੀ ਭਰਤੀ ਹੋ ਗਿਆ?
ਨਾਲੇ ਕਹਿੰਦੇ ਰੇਸ ਰੂਸ ਕੱਢ ਗਿਆ ਸੀ।
ਕੱਢ ਗਿਆ ਸੀ ਇਹ ਰੇਸ?
ਫੌਜ ਚ ਵੀ ਗਿਆ ਸੀ ਮੈਂ।
ਹਾਂ।
ਮੈਨੂੰ ਲੋਕ ਕਹਿੰਦੇ ਤੂੰ ਰੇਸ ਲਾ ਦੇਗਾ। ਮੈਂ ਦਿਨ ਰਾਤ ਮਿਹਨਤ ਕੀਤੀ।
ਅੱਛਾ, ਕੀ ਫਰਕ ਰਹਿ ਗਿਆ ਫਿਰ?
ਤੈਨੂੰ ਦੱਸਦਾ ਮੈਂ ਸਾਰੀ ਗੱਲ। ਮੈਂ ਜਮਾਂ ਅੰਦਰ ਵਗ ਗਿਆ ਸੀ, ਮੈਂ ਰੇਸ ਵੀ ਐਕਸੀਡੈਂਟ ਲਾ ਗਿਆ ਸੀ ਇੱਥੇ ਤੱਕ।
ਅੱਛਾ।
ਮੇਰਾ ਮੈਡੀਕਲ ਹੋਣ ਤੇ ਆ ਗਿਆ ਜਦੋਂ, ਮੈਡੀਕਲ ਵਾਲੇ ਦਿਨ ਉਹਨਾਂ ਨੇ ਮੇਰੇ MH ਪਾ ਤੀ ਕੰਨ।
ਅੱਛਾ, ਕੰਨ ਚੋਂ?
ਹਾਂ। ਉਹ ਤਾਂ ਨਿਕਲ ਜਾਂਦੀ ਹੋਊ ਯਾਰ।
ਫਿਰ ਕੱਢੀ ਨਹੀਂ ਉਹਨਾਂ ਨੇ?
ਬਾਈ, ਮੈਂ ਇੱਥੇ ਡਾਕਟਰ ਨੂੰ ਦਿਖਾ ਕੇ ਗਿਆ ਆਪਣੇ ਬਰਨਾਲੇ, ਵਧੀਆ ਡਾਕਟਰ ਨੂੰ, ਸਪੈਸ਼ਲਿਸਟ ਨੂੰ।
ਅੱਛਾ।
ਤੇ ਉਹ ਕਹਿੰਦਾ ਕੰਨ ਓਕੇ ਆ, ਪਰ ਕਹਿੰਦੇ ਹੁੰਦੇ ਨੇ ਜਦੋਂ ਕਿਸਮਤ ਸਾਥ ਨਾ ਦੇਵੇ।
ਆ ਬਸ ਗੱਲ ਤਾਂ ਸਾਰੀ ਕਿਸਮਤ ਤੇ ਖੜ ਜਾਂਦੀ ਆ ਵੀ ਜਿੰਨਾ ਚਿਰ ਭਾਈ ਮੱਥੇ ਦੀ ਤਕਦੀਰ ਨਹੀਂ ਸਾਥ ਦਿੰਦੀ, ਕੁਛ ਨਹੀਂ ਬਣਦਾ ਹੈਗਾ।
ਕੁਛ ਨਹੀਂ ਬਣਦਾ।
ਇਹ ਗੱਲ ਸੱਚੀ ਆ।
ਮੈਨੂੰ ਉਹਨਾਂ ਨੇ MH ਚੋਂ ਕੱਢਤਾ।
MH ਚੋਂ?
ਹਾਂ।
ਊਂ ਤਾਂ ਤੂੰ ਸਾਰਾ ਕੁਝ ਸਿਲੈਕਟ ਹੋ ਗਿਆ ਸੀ ਤੇਰਾ।
ਸਾਰਾ ਕੁਝ ਸਿਲੈਕਟ, ਮੇਰਾ ਪੇਪਰ ਵੀ ਪਾਸ।
ਅੱਛਾ, MH ਚੋਂ ਕੱਢਤਾ।
ਹਾਂ। ਮਾੜੀ।
ਜਦੋਂ ਕਹਿੰਦੇ ਕਰਮ ਹਾਰੀ ਦੇ ਜਾਣ, ਫਿਰ ਬੰਦੇ ਨੂੰ ਕੁਛ ਨਹੀਂ ਉਹ ਹੁੰਦਾ।
ਮਾੜੀ ਗੱਲ ਕਰੀ ਯਾਰ ਫਿਰ। ਹਾਂ, ਗੱਲ ਤਾਂ ਭਾਈ ਕਿਸਮਤ ਦੀ ਆ।
ਠੀਕ ਆ। ਤੇ ਮੈਂ ਉੱਥੋਂ ਮੁੜਿਆ ਆ। ਮੈਨੂੰ ਮੇਰੇ ਮਾਂ ਪਿਓ ਨੇ BA ਚ ਵੀ ਲਾਇਆ।
ਹਾਂ। ਅੱਛਾ, BA ਕਰਨ ਲੱਗ ਗਿਆ ਸੀ ਫਿਰ ਤੂੰ?
ਹਾਂ, BA ਚ ਵੀ ਲਾਇਆ। ਪਰ ਉਹ ਕਹਿੰਦੇ ਹੁੰਦੇ ਨੇ, ਫਿਰ ਵੀ ਉਹੀ ਗੱਲ ਆ ਜਾਂਦੀ ਆ, ਉਹ ਲੋਕਡਾਊਨ ਲੱਗ ਗਿਆ।
ਆਹੋ, ਹਾਂ, ਲੱਗਿਆ ਸੀਗਾ ਲੋਕਡਾਊਨ। ਠੀਕ ਹੈ, ਠੀਕ ਹੈ, ਉਦੋਂ BA ਕਰਦਾ ਸੀ ਤੂੰ ਜਦੋਂ ਲੋਕਡਾਊਨ ਲੱਗਿਆ ਸੀ।
BA ਕਰਦਾ ਸੀ।
ਅੱਛਾ।
ਜਿਹੜੇ ਤਕੜੇ ਘਰਾਂ ਦੇ ਮੁੰਡੇ ਸੀ, ਉਹ ਤਾਂ ਕਰਕੇ, ਜਿਹੜੇ ਮੇਰੇ ਵਰਗੇ ਰੋਜ਼ ਦੇ ਕਮਾਉਣ ਵਾਲੇ ਸੀ, ਜਿਹੜੇ ਕੰਮ ਤੋਂ ਘਰੇ ਬੈਠੇ ਸੀ, ਉਹਨਾਂ ਦੀ ਰਹਿ ਗਈ ਵਿੱਚ ਵਿਚਾਲੇ।
ਸਹੀ ਗੱਲ ਆ। ਫਿਰ ਵਿਚਾਰਾ ਐਂ ਆ ਨਾ, ਖਰਚਾ ਪਾਣੀ ਵੀ ਘਰ ਦਾ ਹੋ ਜਾਂਦਾ ਗਾ, ਹੁਣ ਅਗਲਾ ਫੀਸਾਂ ਮਾਂ ਪਿਓ ਕਿੱਥੋਂ ਭਰੂਗਾ, ਉੱਧਰੋਂ ਲੋਕਡਾਊਨ ਲੱਗਿਆ ਪਿਆ ਸੀ। ਇਹ ਤਾਂ ਠੀਕ ਆ ਤੇਰੀ ਗੱਲ।
ਫਿਰ ਮੈਂ ਉਸ ਤੋਂ ਬਾਅਦ ਮੈਂ ਫੇਰ ਕੋਈ ਕੰਮ ਦੇਖੇ, ਮੈਂ ਇੱਕ ਦੋ ਕੰਮ ਦੇਖੇ ਪਰ ਮੇਰਾ ਸੈੱਟ ਨਾ ਆਇਆ।
ਹੋਰ? ਅੱਛਾ।
ਠੀਕ ਆ, ਆ ਤੁਹਾਨੂੰ ਪਤਾ ਹੋਊ, ਇਹ ਬਾਅਦ ਮੈਂ ਰੀਲਾਂ ਰੂਲਾਂ ਜਿਹੀ ਬਣਾਉਣ ਲੱਗ ਗਿਆ ਸੀ।
ਹਾਂ, YouTube ਤੇ ਕਹਿੰਦੇ ਵੀਡੀਓ ਬੂੜੀਆਂ ਬਾਹਦੀਆਂ ਪਾਉਂਦਾ
ਹਾਂ ਉਹ ਰੀਲ, ਹਾਂ ਦੱਸਦਾ ਸੀ ਉਹ ਬਾਈ, ਕਹਿੰਦਾ ਵੀ ਉਹ YouTube ਤੇ ਵੀਡੀਓਆਂ ਬੂੜੀਆਂ ਪਾਉਂਦਾ ਗਾ ਕਹਿੰਦਾ।
ਹਾਂ,
ਬਾਈ
ਕਿਵੇਂ ਚੱਲਦਾ ਇਹ ਕੰਮ?
ਫਿਰ ਇਹਦੇ ਤਾਂ ਪੈਸੇ ਪੂਸੇ ਆਉਂਦੇ ਹੋਣਗੇ ਯਾਰ ਤੇਰੇ।
ਬਾਈ ਵੀਡੀਓ ਵੀ ਬਣਾਉਂਦਾ, ਲੋਕਾਂ ਨੂੰ ਪੈਸੇ ਵੀ ਆਉਂਦੇ ਆ।
ਹਾਂ।
ਮੈਂ ਬਥੇਰੀਆਂ ਵੀਡੀਓ ਬਣਾਈਆਂ, ਪਰ ਇਹ ਲੋਕ ਸਿਆਣੇ ਬੰਦੇ ਨੂੰ ਦੇਖਦੇ ਨਹੀਂ।
ਕਿਉਂ ਬਾਈ, ਦੇਖਦੇ ਕਿਉਂ ਨਹੀਂ ਹੈਗੇ?
ਇਹ ਲੋਕ ਜਿਹੜੇ ਨੰਗਾ ਨਾਚ ਦੇਖਣ ਵਾਲੇ ਆ ਜਾਂਦੇ ਆ ਜਾਂ ਕੁੜੀਆਂ ਦੇ ਕੈਪਰੀਆਂ ਪਾ ਪਾ ਵੀਡੀਓ ਪਾਉਂਦੀਆਂ ਨੇ, ਉਹਨਾਂ ਨੂੰ ਵੱਧ ਦੇਖਦੇ ਆ। ਮੈਨੂੰ ਕਿਹਨੇ ਦੇਖਣਾ?
ਇਹ ਗੱਲ ਤੇਰੀ ਸਹੀ ਆ ਨਾ।
ਇਹ ਤਾਂ ਜਮਾਂ ਸਹੀ ਗੱਲ ਆ ਯਾਰ ਲੋਕ।
ਗਰੀਬ ਬੰਦੇ ਨੂੰ ਤਾਂ ਅਗਲਾ, ਸਿੰਪਲ ਬੰਦੇ ਨੂੰ ਕੋਈ ਨਹੀਂ ਦੇਖਦਾ ਹੈਗਾ।
ਹਾਂ, ਬਾਕੀ ਮੈਂ ਬਣਾਉਣੀ ਚੱਪਲਾਂ ਦੀ ਵੀਡੀਓ, ਠੀਕ ਆ?
ਹਾਂ।
ਲੋਕਾਂ ਨੇ ਬਣਾਉਣੇ ਮਹਿੰਗੇ ਮਹਿੰਗੇ ਕੱਪੜੇ ਬੂਟ ਪਾ ਕੇ, ਮੈਂ ਉਹੀ ਚੱਪਲਾਂ ਤੇ ਉਹੀ ਲੋਰ ਲੂਰ ਜੀ ਪਾ ਕੇ, ਮੇਰੀ ਵੀਡੀਓ ਨੂੰ ਕੌਣ ਦੇਖੂ?
ਅੱਛਾ।
ਹਾਂ।
ਮੇਰੇ ਕੋਲੇ ਲੰਡੂ ਜਾਂ ਮੋਬਾਈਲ, ਮੈਂ ਉਹਦੀ ਵੀਡੀਓ ਬਣਾ ਲੈਣਾ। ਹਰੇਕ ਭਾਲਦਾ ਕੁਆਲਿਟੀ, ਠੀਕ ਆ?
ਹਾਂ,
ਐਂ ਫਰਕ ਪੈ ਜਾਂਦਾ ਬਾਈ।
ਚੱਲ ਕੋਈ ਗੱਲ ਨਹੀਂ, ਹੌਸਲਾ ਨਾ ਹਾਰ, ਕੁਛ ਨਹੀਂ ਹੁੰਦਾ, ਉਹ ਰੱਬ
ਗਰੀਬ ਬੰਦੇ ਦੀ ਵੀਡੀਓ ਨਹੀਂ ਦੇਖਦਾ ਕੋਈ।
ਗਰੀਬ ਬੰਦੇ ਨੂੰ
ਆਪਣੇ ਨਾਲ ਆ, ਕਿਸਮਤ ਆ, ਕੋਈ ਗੱਲ ਨਹੀਂ,
ਹਾਂ,
ਘਰੋਂ ਘਰੋਂ ਕਹਿੰਦੇ ਨੇ ਕੰਮ ਕਰ, ਕੰਮ ਕਰਨ ਜਾਂਦਾ ਤਾਂ ਕੋਈ ਉੱਥੇ ਕੰਮ ਨਹੀਂ ਦਿੰਦਾ।
ਸਾਥ ਦਊਗੀ ਆਪਣਾ।
ਕੰਮ ਮਿਲਦਾ ਹੀ ਨਹੀਂ ਅੱਜ ਕੱਲ।
ਮਿਲਦੇ ਹੀ ਨਹੀਂ, ਨੌਕਰੀਆਂ ਅੱਜਕੱਲ ਤੇ ਮਿਲਦੀਆਂ ਹੀ ਨਹੀਂ ਹੈਗੀਆਂ।
ਮਿਲਦੇ ਹੀ ਨਹੀਂ।
ਆ ਬਸ ਇੱਕ ਤੇਰੀ ਬਸ ਫੌਜ ਦੀ ਸੀ ਜਿਹੜੀ ਬਣਦੀ ਸੀ। ਹੁਣ ਚੱਲ ਕੋਈ ਨਾ, ਹੁਣ ਰੀਲਾਂ ਰੂਲਾਂ ਪਾ ਲਿਆ ਕਰ ਤੂੰ, ਰੱਬ ਸਾਥ ਦਊਗਾ
ਹਾਂ,
ਬਾਈ ਰੀਲਾਂ ਪਾ ਕੇ ਵੀ ਕੀ ਕਰੂੰ, ਕੋਈ ਨਹੀਂ ਪੁੱਛਦਾ।
ਤੇਰਾ। ਕੋਈ ਗੱਲ ਨਹੀਂ, ਪੁੱਛਣਗੇ।
ਕੋਈ ਨਾ।
ਹਾਂ, ਕੋਈ ਗੱਲ ਨਹੀਂ, ਹੌਸਲਾ ਰੱਖਿਆ ਕਰ, ਹੌਸਲਾ ਨਾ ਹਾਰਿਆ ਕਰ। ਅਸੀਂ ਵੀ ਇਹ ਸੋਚਿਆ ਯਾਰ ਨਿੰਮਾ ਚੁੱਪ ਜੇ ਕਰਿਆ ਬੈਠਾ, ਕੋਈ ਚੱਕਰ ਨਹੀਂ।
ਹਾਂ, ਲੋਕ ਅਗਲਾ ਕਹਿੰਦਾ ਚੱਕ ਕੇ ਮੂੰਹ ਬਾਹਰ ਵਗ ਗਿਆ, ਭੇਡ ਚਾਲ ਹੋ ਰਹੀ ਆ ਬਾਹਰ ਜਾਣ ਦੀ।
ਆ ਹੂੰ।
ਅਗਲਾ ਤਾਂ ਹੀ ਜਾਂਦਾ ਜੇ ਇੰਡੀਆ 'ਚ ਕੁਝ ਮਿਲਦਾ ਨਹੀਂ।
ਹਾਂ, ਇਹ ਗੱਲ ਹੈ।
ਹਾਂ, ਦੁਖੀ ਹੋਇਆ ਹੀ ਜਾਂਦਾ, ਇਹ ਗੱਲ ਤਾਂ ਤੇਰੀ ਸੱਚੀ ਆ।
ਨਹੀਂ, ਕਿਹਦਾ ਜੀ ਕਰਦਾ ਆਪਦਾ
ਹਾਂ,
ਇਹ ਬਿਲਕੁਲ ਸੱਚੀ ਗੱਲ ਆ।
ਜਮਾ ਜਮਾ ਸਹੀ ਗੱਲ।
ਦੇਸ਼ ਛੱਡਣ ਨੂੰ? ਹੈ, ਕਿਹਦਾ ਨਹੀਂ ਜੀ ਕਰਦਾ ਮੈਂ ਆਪਦੀ ਮਾਂ ਦੇ ਹੱਥ ਦੀਆਂ ਰੋਟੀਆਂ ਖਾਵਾਂ?
ਹਰੇਕ ਦਾ ਜੀ ਕਰਦਾ ਹੀ ਮੈਂ ਆਪਦੇ ਘਰੇ ਰਹਾਂ।
ਹਰੇਕ ਦਾ ਜੀ ਕਰਦਾ।
ਹਾਂ, ਮਜਬੂਰੀਆਂ ਨੇ।
ਹਾਂ,
ਆ ਸਹੀ ਗੱਲ ਆ, ਆਪਦੇ ਭੈਣ ਭਾਈਆਂ ਦੇ ਵਿੱਚ ਰਹਾਂ, ਹਰੇਕ ਦੀ ਮਜਬੂਰੀ ਆ। ਜੇ ਆਪਾਂ ਨੂੰ ਇੱਥੇ ਨੌਕਰੀਆਂ ਮਿਲਣ ਇਹਨਾਂ ਬੱਚਿਆਂ ਨੂੰ, ਫਿਰ ਕੀ ਆ ਉਹ ਆ ਬਾਹਰ
ਉਹ ਬਾਹਰ ਜਾਣ ਦੀ ਕੀ ਲੋੜ ਆ?
ਹੁਣ ਮਾਂ ਪਿਓ ਵੀ ਤਾਂ ਗਾਲਾਂ ਦਿੰਦਾ ਵੀ ਜੇ ਗਾਲਾਂ ਦੇਵਾਂਗੇ ਤਾਂ ਕੁਝ ਬਣ ਜੂ, ਨਹੀਂ ਉਹਨਾਂ ਦਾ ਕਿਹੜਾ ਜੀ ਕਰਦਾ।
ਜਾਣ ਦੀ ਵੀ ਕੀ ਲੋੜ ਆ? ਬਣ ਜੂ। ਮਾਂ ਪਿਓ ਗਾਲਾਂ ਕਾਹਦੇ ਵਾਸਤੇ ਦਿੰਦਾ? ਉਹ ਵੀ ਐਂ ਕਹਿੰਦਾ ਵੀ ਤੁਸੀਂ ਕੰਮ ਕਰੋਗੇ ਭਾਈ ਚੰਗਾ ਵਧੀਆ ਸਮਾਂ ਦੀ ਆਪਦੇ ਬੱਚੇ ਪਾਲੋਗੇ, ਕੱਲ ਨੂੰ ਵਿਆਹ ਹੋਣੇ ਆਏ ਵੀ ਚੱਲ ਆਪਦੀ ਜ਼ਿੰਮੇਵਾਰੀਆਂ ਉਠਾਉਣ ਜੋਗਰੇ ਹੋ ਜਾਓਗੇ। ਮਾਂ ਪਿਓ ਵੀ ਕਿਸੇ ਵਜ੍ਹਾ ਤੇ ਹੀ ਗਾਲਾਂ ਦਿੰਦਾ, ਮਾਂ ਪਿਓ ਕਿਹੜਾ ਊਂ ਦਿੰਦਾ ਗਾ?
ਤਾਂ ਹੀ ਗਾਲਾਂ ਦਿੰਦਾ ਯਾਰ ਉਹ ਨੀ ਉਦਾਸ ਨਾ ਹੋਇਆ।
ਇਹਨਾਂ ਮੰਤਰੀਆਂ ਨੇ, ਜਿਹੜੇ ਸੜੇ ਮੰਤਰੀ ਆ ਗਏ, ਇਹਨਾਂ ਨੇ ਕੰਮ ਸਾਰਾ ਖਰਾਬ ਕਰਤਾ।
ਆ ਜਿਹੜੇ ਆ ਭਗਵੰਤ ਮਾਨ ਵਰਗੇ ਆ ਬੇਕਾਰ ਦੇ।
ਨੌਜਵਾਨ ਪੀੜ੍ਹੀ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ।
ਹਾਂ, ਚੱਲ ਕੋਈ ਗੱਲ ਨਹੀਂ, ਹੌਸਲਾ ਰੱਖ, ਸਭ ਤੋਂ ਵੱਡੀ ਤਕਦੀਰ ਆ, ਜਦੋਂ ਆਪਣੀ ਕਿਸਮਤ ਦੇ ਵਿੱਚ ਹੋਇਆ ਸਭ ਕੁਝ ਮਿਲ ਜਾਣਾ।
ਮੇਰਾ ਮੈਂ ਦੇਖ ਲਿਆ, ਮੇਰੇ ਕਰਮ ਜਮਾ ਹਾਰੀ ਦੇ ਨੇ।
ਅੱਛਾ।
ਹਿੰਮਤ ਨਹੀਂ ਹਾਰੀ ਦੀ ਹੁੰਦੀ ਤੂੰ ਤਾਂ ਯਾਰ।
ਬਈ ਕਾਹਨੂੰ ਘਰੇ ਜਾਣਾ ਤਾਂ ਮਾਂ ਪਿਓ ਗਾਲਾਂ ਦਿੰਦਾ, ਉਹਨਾਂ ਦਾ ਗਾਲਾਂ ਦੇਣ ਦਾ ਫਰਜ਼ ਆ।
ਹੂੰ।
ਤਾਂ ਦੇਣਗੇ ਯਾਰ।
ਜਦੋਂ ਕਹਿੰਦੇ ਹੁੰਦੇ ਨੇ ਧੀ ਪੁੱਤ 24-25 ਸਾਲ ਦਾ ਹੋ ਜੇ, ਵਿਹਲਾ ਤੁਰਿਆ ਫਿਰੇ, ਫਿਰ ਕਿਸੇ ਨੂੰ ਚੰਗਾ ਨਹੀਂ ਲੱਗਦਾ ਹੁੰਦਾ।
ਬਿਲਕੁਲ ਸਹੀ ਗੱਲ। ਹੂੰ। ਹੂੰ।
ਹਾਂ, ਆ ਤਾਂ ਗੱਲ ਆ।
ਗੱਲ ਤਾਂ ਠੀਕ।
ਬਾਹਰੇ ਜਾਣਾ ਤਾਂ ਲੋਕ ਤਾਨੇ ਮਾਰਦੇ ਨੇ।
ਹੂੰ।
ਕਿਸੇ ਕੋਲੇ 10 ਮਿੰਟ ਖੜ ਜਾਣਾ, ਅਗਲਾ ਕਹਿੰਦਾ ਵਿਹਲਾ ਤੁਰਿਆ ਫਿਰਦਾ।
ਹਾਂ, ਕਹਿੰਦੇ ਤਾਂ ਹੈਗੇ, ਚੱਲ ਹੁਣ ਲੋਕਾਂ ਦੀ ਸੁਣ ਕੇ ਫਿਰ ਟਾਈਮ ਨਹੀਂ ਨਾ ਲੰਘਦਾ।
ਹੋਰ ਲੋਕਾਂ ਦੀ ਸੁਣ ਕੇ ਫਿਰ ਟਾਈਮ ਨਹੀਂ ਲੱਗਦਾ, ਜ਼ਿੰਦਗੀ ਹਜੇ ਤੇਰੀ ਸਾਰੀ ਪਈ ਆ।
ਆਏ ਆ, ਤੇਰੀ ਜ਼ਿੰਦਗੀ ਸਾਰੀ ਹੋਈ ਪਈ ਆ ਅੱਗੇ ਹਜੇ।
ਹੁਣ ਮੈਂ ਰੀਲਾਂ ਬਣਾਉਣਾ, ਮੈਂ ਰੀਲਾਂ ਵੀ ਕਿੰਨਾ ਕੁ ਚਿਰ ਬਣਾਊ?
ਠੀਕ ਆ।
ਠੀਕ ਆ।
ਉਹ ਤੋਂ ਫਿਰ ਬਾਹਰ ਬੂਰ ਵਗ ਜਾ।
ਆ ਵੀ
ਬਾਈ, ਤੂੰ ਤਾਂ ਕਹਿਤਾ ਬਾਹਰ ਵਗ ਜਾ। ਹੈਂ। ਬਾਹਰ ਜਾਣ ਲਈ ਨੋਟਾਂ ਦਾ ਝੋਲਾ ਚਾਹੀਦਾ।
ਝੋਲਾ
ਮੇਰਾ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਵੀ ਮੈਂ ਕਿੰਨਾ ਕੁ ਹੋਆ ਹੈ।
ਬਈ ਕੁਛ ਖਾਣ ਲਈ ਨਾ ਕੁਛ ਖੋਣਾ ਪੈਂਦਾ।
ਬਾਈ, ਤੇਰੀ ਗੱਲ ਜਮਾ ਜਾਇਜ਼ ਆ, ਖੋਣਾ ਪੈਂਦਾ, ਪਰ ਬੰਦਾ ਖੋਊ ਵੀ ਤਾਂ ਹੀ ਜਿਹਦੇ ਕੋਲੇ ਕੁਛ ਹੋ।
ਆ ਵੀ ਗੱਲ ਆ, ਖੋਣ ਲਈ
ਜਿਹੜਾ ਮੇਰੇ ਵਰਗਾ ਜਮਾ ਜ਼ੀਰੋ ਲੈਵਲ ਤੋਂ ਉੱਠਦਾ, ਉਹਨੂੰ ਲੋਕ ਉੱਠਣ ਨਹੀਂ ਦਿੰਦੇ।
ਹਾਂ।
ਠੀਕ ਆ।
ਕੋਈ ਗੱਲ ਨਹੀਂ, ਹੌਸਲਾ ਰੱਖ ਕੇ ਚੱਲ, ਰੱਬ ਰਾਖਾ ਗਾ।
ਹੁਣ ਅਗਲਾ ਯੂਟਿਊਬਰ ਬਣ ਜਾਂਦਾ, ਅਗਲਾ ਪ੍ਰਮੋਸ਼ਨਾਂ ਕਰਾਉਂਦਾ, ਰੁਪਈਏ ਦਿੰਦਾ ਗਾਹਾਂ।
ਅੱਛਾ।
ਠੀਕ ਆ, ਲੋਕਾਂ ਦੀਆਂ ਵੀਡੀਓ ਚੱਲ ਪੈਂਦੀਆਂ।
ਅੱਛਾ।
ਮੈਂ ਫੇਰ ਉਹੀ ਗੱਲ ਆ ਜਾਂਦੀ ਆ।
ਗਰੀਬੀ, ਉਹੀ ਗਰੀਬੀ ਦੀ ਗੱਲ ਆ।
ਕੋਈ ਦੇਖ ਕੇ ਰਾਜੀ ਨਹੀਂ ਯਾਰ।
ਨਾ ਮੈਂ ਪ੍ਰਮੋਸ਼ਨ ਕਰਾ ਸਕਦਾ, ਨਾ ਕੋਈ ਚੱਪਲਾਂ ਵਾਲੇ ਦੀ ਵੀਡੀਓ ਦੇਖੇ। ਠੀਕ ਹੈ, ਤੁਸੀਂ ਜਿਵੇਂ ਕਹਿਤਾ ਹੀ ਬਾਹਰ ਵਗ ਜਾ, ਬਾਹਰ ਵੀ ਮੇਰੇ ਵਰਗੇ ਨੂੰ ਕੋਈ ਨਹੀਂ ਪੁੱਛਦਾ। ਠੀਕ ਹੈ, ਇੱਧਰੋਂ ਜਾਣ ਟਿਕਟ ਲੈਣ ਵੇਲੇ ਹੀ ਔਖਾ ਹੋ ਜਾਂਦਾ।
ਅਸਲ ਵਿੱਚ ਨਾ ਤਾਂ ਸਾਰੀਆਂ ਗੱਲਾਂ ਇਹੀ ਮਤਲਬ ਆ ਵੀ ਭਾਈ ਜਿਹੜੀ ਗਰੀਬੀ ਆ।
ਗਰੀਬ ਦੇ ਗਰੀਬੀ ਭਾਗ ਹੋ।
ਉਹੀ ਗੱਲ ਆ ਜਾਂਦੀ ਵੀ ਗਰੀਬੀ ਬਹੁਤ ਵੱਡੀ ਗੱਲ ਆ ਗਈ। ਸਹੀ ਗੱਲ ਆ, ਕੋਈ ਗੱਲ ਨਹੀਂ, ਹੌਸਲਾ ਰੱਖੋ, ਪਰਮਾਤਮਾ ਕਿਸੇ ਦਿਨ ਗਰੀਬੀ ਵੀ ਦੂਰ ਕਰ ਦੂਗਾ।
ਪਾਇਆ ਕਰ, ਚੱਲਣਗੀਆਂ।
ਤੂੰ ਵੀਡੀਓ ਪਾਇਆ ਕਰ, ਚੱਲਣਗੀਆਂ, ਠੀਕ ਆ ਨਾ? ਵਧੀਆ, ਰੱਬ ਤੇ ਭਰੋਸਾ ਰੱਖ।
ਹਾਂ, ਸਰਕਾਰਾਂ ਇੰਨੀਆਂ ਉਹ ਨੇ ਆ, ਜਿਹੜੇ ਪੁਲਿਸ ਦੀ ਭਰਤੀ ਦੇ ਪੇਪਰ ਆਉਂਦੇ ਹੁੰਦੇ ਆ, ਮੈਂ ਇਹ ਵੀ ਭਰਦਾ ਰਿਹਾ ਤੇ ਇਹ ਵੀ ਭਰਦਾ ਰਿਹਾ, ਇਹ ਤੇ ਮੈਨੂੰ ਅਜੇ ਤੱਕ ਪੇਪਰ ਤੋਂ ਪਾਸ, ਨਾਲੇ ਮੈਂ ਇੰਨੀ ਇੰਨੀ ਟਿਊਸ਼ਨ ਲਾਈ।
ਚਲੋ ਕੋਈ ਗੱਲ ਨਹੀਂ, ਬਸ ਉਹਨਾਂ ਤੂੰ ਵੀ ਬਾਹਰ ਬੂਰ ਵਗ ਜਾ ਫਿਰ।
ਹੋਰ।
ਬਾਈ, ਤੈਨੂੰ ਦੱਸ ਕੇ ਤਾਂ ਹਟਿਆ, ਇੰਨੇ ਰੁਪਈਏ ਹੁੰਦੇ ਫਿਰ ਗੱਲਾਂ।
ਕੋਈ ਨਾ, ਅਸੀਂ ਕਰ ਲਾਂਗੇ ਤੇਰੇ ਮਾਂ ਪਿਓ ਤੋਰ ਦੇਣਗੇ ਤੇਰਾ ਮਾਂ ਪਿਓ।
ਚੱਲ ਕੋਈ ਗੱਲ ਨਹੀਂ, ਹਾਂ, ਤੇਰੇ ਮਾਂ ਪਿਓ ਨੂੰ ਅਸੀਂ ਸਮਝਾ ਦਿਆਂਗੇ ਵੀ ਤੋਰ ਦੇਣਗੇ।
ਚੱਲ ਕੋਈ ਨਾ, ਚੰਗਾ ਬਾਈ।
ਚੱਲ ਠੀਕ ਆ।
ਧੰਨਵਾਦ।
ਓਕੇ, ਓਕੇ।
ਮੇਰਾ ਹਾਲ ਚਾਲ ਪੁੱਛਣ ਲਈ।
ਹੋਰ ਕੋਈ ਨਾ, ਕੋਈ ਨਾ, ਆ ਜਾ।
ਇਹਦਾ ਵੀ ਔਖਾ ਹੀ ਆ ਯਾਰ।
ਯਾਰ, ਇਹਦਾ ਵਿਚਾਰੇ ਦਾ ਬਾਹਲਾ ਔਖਾ ਯਾਰ, ਹਨਾ?
ਹੋਰ।
ਇੱਕ ਤਾਂ ਇਹਦੇ ਮਾਂ ਪਿਓ ਨਹੀਂ ਮੰਨਦੇ, ਇੱਕ ਕਹਿੰਦਾ ਵਿਚਾਰਾ ਕਹਿੰਦਾ ਹੁਣ ਪੈਸੇ ਨਹੀਂ ਹੈਗੇ।
ਬਸ ਉਹੀ ਗਰੀਬ ਦੇ ਗਰੀਬ ਭਾਗ।
ਬਸ ਚੱਲ ਕੋਈ ਨਾ, ਰੱਬ ਭਲੀ ਕਰੂ, ਆਪਾਂ ਵੀ ਚੱਲੀਏ।
ਚੱਲ ਚੱਲੀਏ ਆਪਾਂ।
ਉਹ ਆਪਾਂ ਵੀ ਚੱਲੀਏ, ਆ ਜਾ।